ਖੇਤਰੀ ਪਾਰਟੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਖੇਤਰੀ ਪਾਰਟੀਆਂ ਵਾਸਤੇ ਸਾਰਾ ਕੁਝ, ਜਿਵੇਂ ਪੰਜਾਬ ਅਕਾਲੀ ਦਲ ਹੈ, ਸਾਰਾ ਕੁਝ ਹੀ ਪੰਜਾਬ ਹੈ। ਪੰਜਾਬ ਦੀ ਤਰੱਕੀ, ਪੰਜਾਬ ਦੇ ਹੱਕਾਂ ਦੀ ਲੜਾਈ ਅਸੀਂ ਲੜਦੇ ਹਾਂ। ਆ ਨੈਸ਼ਨਲ ਪਾਰਟੀ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਹੈ, ਭਾਵੇਂ ਬੀਜੇਪੀ, ਆ ਨਹੀਂ ਲੜਦੇ। ਆ ਤਾਂ ਉਹ ਗੱਲ ਕਰਦੇ ਆ ਜਿਹੜੇ ਇਹਨਾਂ ਦੇ ਦਿੱਲੀ ਵਾਲੇ ਬੌਸ ਕਹਿੰਦੇ ਆ। ਤਾਈਓ ਤੁਸੀਂ ਦੇਖਿਆ, ਜਦੋਂ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਆਉਂਦਾ ਹੈ, ਉਦੋਂ ਹੀ ਤਰੱਕੀ ਹੁੰਦੀ ਹੈ। ਜਦੋਂ ਰਾਜ ਤੁਸੀਂ ਨਹੀਂ ਦਿੰਦੇ, ਕੰਮ ਬੰਦ ਹੋ ਜਾਂਦੇ ਆ। ਤੁਸੀਂ ਸਾਰੇ ਬੈਠੇ ਹੋ, ਖੇਤੀ ਨਾਲ ਵੀ ਸੰਬੰਧ ਹੈ ਤੁਹਾਡੇ, ਖੇਤ ਮਜ਼ਦੂਰ ਵੀ ਬੈਠੇ ਆ। ਮੈਂ ਜਿਹੜੇ ਕਿਸਾਨ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ, ਨਹਿਰਾਂ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਸਿਸਟਮ ਪਾਣੀ ਨਾਲ ਬਣਾਉਣ ਵਾਲਾ ਅਕਾਲੀ ਦਲ, ਆ ਮੰਡੀਆਂ ਪਿੰਡਾਂ 'ਚ ਫਸਲ ਵੇਚਣ ਵਾਸਤੇ ਬਣਾਉਣ ਵਾਲਾ ਅਕਾਲੀ ਦਲ, ਟਰੈਕਟਰਾਂ ਦੇ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਇੱਕ ਵੀ ਚੀਜ਼ ਦੱਸੋ ਖੇਤੀ 'ਚ ਜੇ ਕਾਂਗਰਸ ਨੇ, ਆਪ ਨੇ ਜਾਂ ਕਿਸੇ ਨੇ ਕੋਈ ਕੰਟਰੀਬਿਊਸ਼ਨ ਕੀਤੀ ਹੋਏ। ਇੱਥੇ ਬੀਬੀਆਂ ਬੈਠੀਆਂ, ਬਾਦਲ ਸਾਹਿਬ ਦੇ ਰਾਜ ਵਿੱਚ ਆਟਾ ਦਾਲ ਹਰ ਮਹੀਨੇ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਸੀ, ਭਗਤ ਪੂਰਨ ਸਿੰਘ ਸਕੀਮ ਰਾਹੀਂ 5 ਲੱਖ ਤੱਕ ਮੁਫਤ ਇਲਾਜ ਕਰਾਉਣ ਵਾਲਾ ਅਕਾਲੀ ਦਲ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਸਕਾਲਰਸ਼ਿਪ ਰਾਹੀਂ ਅਕਾਲੀ ਦਲ ਸੀ, ਜਿਹੜਾ ਸਾਰਾ ਕੁਝ ਹੀ ਆ ਬੰਦ ਕਰੀ ਬੈਠੇ ਆ। ਸੇਵਾ ਕੇਂਦਰ ਬਣਾਏ ਸੀ, ਬੰਦ ਹੋ ਗਏ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕੀ ਜਾਨਵਰਾਂ ਦੇ ਸ਼ੌਂਕ ਰੱਖਣ ਲੱਗ ਗਏ ਸੀ, ਬੰਦ ਹੋ ਗਏ ਆ। ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਬੰਦ ਹੋ ਗਏ ਆ। ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ ਪਿੰਡ ਪਿੰਡ, ਸ਼ਹਿਰ ਸ਼ਹਿਰ ਦਿੰਦੇ ਸੀ ਕਿ ਉਹ ਆਪਣੀ ਸਿਹਤ ਬਣਾ ਸਕਣ, ਸਾਰਾ ਕੁਝ ਬੰਦ ਹੋ ਗਿਆ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਉਹ ਵੀ ਬੰਦ ਹੋਇਆ ਪਿਆ। ਡਿਵੈਲਪਮੈਂਟ ਜਿੰਨੀ ਵੀ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਆ ਜਿਹੜੀ ਬਿਜਲੀ ਹੈ, ਯਾਦ ਕਰੋ, ਪਹਿਲੇ ਕੱਟ ਲੱਗਦੇ ਹੁੰਦੇ ਸੀ 10-10 ਘੰਟੇ ਦੇ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਸਰਪਲਸ ਕਰ ਦਾਂਗੇ। ਉਦੋਂ ਕਾਂਗਰਸੀ ਕਹਿੰਦੇ ਸੀ ਐਵੇਂ ਕਿਵੇਂ ਹੋ ਸਕਦਾ ਹੈ, ਪਰ ਅਸੀਂ ਥਰਮਲ ਪਲਾਂਟ ਲਾ ਕੇ ਬਿਜਲੀ ਸਰਪਲਸ ਕਰਤੀ। ਪਰ ਪਿਛਲੇ 7 ਸਾਲਾਂ 'ਚ ਇਹਨਾਂ ਨੇ ਨਵਾਂ ਕੋਈ ਪਲਾਂਟ ਲਾਇਆ ਨਹੀਂ, ਜਿਹਦੇ ਕਰਕੇ ਐਤਕੀਂ ਦੇਖਿਓ, ਪਹਿਲੀ ਤਰੀਕ ਤੱਕ ਤਾਂ ਹਲੇ ਵੀ ਕੱਟ ਲੱਗਣ ਸ਼ੁਰੂ ਹੋ ਗਏ ਆ। 2 ਤਰੀਕ ਦੇ ਬਾਅਦ ਦੇਖਿਓ, ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਹੁਣੀ ਜਨਰੇਟਰ ਜਨੂਟਰ ਇਨਵਰਟਰ ਲੈ ਲਿਓ, ਕਿਉਂਕਿ ਮੈਨੂੰ ਪਤਾ ਬਿਜਲੀ ਖਤਮ ਹੈ।
ਆ ਜਿਹੜੀਆਂ ਸੜਕਾਂ ਤੁਸੀਂ ਪੰਜਾਬ ਵਿੱਚ ਦੇਖੋ, ਜਿਹੋ ਜਿਹੀਆਂ ਅਮਰੀਕਾ, ਕੈਨੇਡਾ 4 ਲੇਨ, 6 ਲੇਨ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ ਹੈ। ਆ ਏਅਰਪੋਰਟ ਮੋਹਾਲੀ ਇੰਟਰਨੈਸ਼ਨਲ ਤੋਂ ਲੈ ਕੇ, ਅੰਮ੍ਰਿਤਸਰ ਇੰਟਰਨੈਸ਼ਨਲ ਤੋਂ ਲੈ ਕੇ, ਆ ਜਲੰਧਰ ਵਾਲਾ, ਬਠਿੰਡੇ ਏਅਰਪੋਰਟ ਸਾਰਾ ਬਣਾਉਣ ਵਾਲਾ ਅਕਾਲੀ ਦਲ ਹੈ। ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਦੀ ਨਹੀਂ, ਇੱਕ ਵੀ ਨਿਸ਼ਾਨੀ। ਜਾਂ ਝਾੜੂ ਵਾਲੇ ਨੇ ਤਾਂ ਕਰਨਾ ਕੀ ਸੀ? ਹੁਣ ਇੱਕ ਸ਼ਰਾਬੀ ਮਿਲ ਗਿਆ ਮੁੱਖ ਮੰਤਰੀ। ਤੁਸੀਂ ਦੇਖ ਲਓ, ਇੰਨੀ ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਫਰੈਂਕਫਰਟ ਗਿਆ ਹੋਏ ਤੇ ਜਹਾਜ਼ ਤੋਂ ਲਾਹਿਆ ਗਿਆ ਹੋਏ, ਕਿਉਂਕਿ ਇੰਨਾ ਸ਼ਰਾਬ ਪੀ ਲਈ ਸੀ ਉਹਨੇ। ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ ਕਿ ਮੁੱਖ ਮੰਤਰੀ ਨੂੰ ਲਾਹਤਾ। ਹੁਣ ਇੱਥੇ ਇੰਸਪੈਕਟਰ ਸਾਹਿਬ ਬੈਠੇ ਆ। ਹੈਲੋ ਯਾਰ, ਸ਼ਰਾਬ ਪੀ ਕੇ ਗੱਡੀ ਚਲਾ ਸਕਦੇ ਹੋ? ਨਹੀਂ। ਫੜ ਕੇ ਅੰਦਰ ਕਰ ਦਿੰਦੇ ਹੋ। ਟਰੈਕਟਰ ਉਹ ਵੀ ਅੰਦਰ। ਆ ਇੰਸਪੈਕਟਰ ਸਾਹਿਬ ਕਹਿ ਰਹੇ ਆ, ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ ਹੈ, ਉਹਨੂੰ ਅੰਦਰ ਕਰ ਦਿੰਦੇ ਆ। ਇਹਨਾਂ ਦਾ ਮੁੱਖ ਮੰਤਰੀ ਪੂਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ, ਉਹਨੂੰ ਕੁਝ ਕਰਦੇ ਨਹੀਂ। ਹਰ ਰੋਜ਼, ਹਰ ਰੋਜ਼ ਡੱਕਿਆ, ਸਵੇਰੇ ਪੀਣ ਲੱਗ ਜਾਂਦਾ ਹੈ। ਆ ਤੁਸੀਂ ਪਿੱਛੇ ਬਠਿੰਡੇ ਦੇਖਿਆ ਹੋਣਾ, 4-5 ਦਿਨ ਦੀ ਗੱਲ ਆ, ਬਠਿੰਡੇ ਸ਼ਾਮ ਨੂੰ ਰੋਡ ਸ਼ੋਅ ਸੀ, ਪੂਰੀ ਡੱਕਿਆ ਸੀ, ਉਹ ਤੇ ਚੜ੍ਹ ਗਿਆ ਗੱਡੀ ਤੇ ਚੜ੍ਹ ਗਈ ਉਹਨੂੰ, ਉਹਨੂੰ ਪਤਾ ਨਹੀਂ ਕੀ ਹੋਰ ਚੱਕਰ ਆਉਣ ਲੱਗੇ, ਇੱਕ ਬੋਤਲ ਮੰਗਾਈ ਪਾਣੀ ਦੀ, ਥੋੜ੍ਹੀ ਪੀਤੀ ਤੇ ਬਾਕੀ ਸਾਰੀ ਸਿਰ 'ਚ ਡੋਲ੍ਹ ਲਿਆ ਪਾਣੀ। ਆਹ ਮੁੱਖ ਮੰਤਰੀ। ਬੀਬੀ ਜੀ, 1000 ਰੁਪਇਆ ਆਇਆ ਕਿ ਨਹੀਂ? ਆਇਆ ਨਹੀਂ? ਨਹੀਂ, ਤੁਹਾਡੇ ਐਮਐਲਏ ਕੋਲੇ ਆਇਆ? ਘਰੇ ਜਾ ਕੇ ਦੇਖੋ, ਝਾੜੂ ਵਾਲੇ ਕੋਲੇ। ਆਹ ਤਾਂ ਠੱਗੀ ਮਾਰਨ ਵਾਲੇ ਸਾਰੇ, ਸਾਰੇ ਠੱਗੀ ਮਾਰੇ। ਅਕਾਲੀ ਦਲ ਜ਼ਬਾਨ ਦੀ ਪੱਕੀ ਪਾਰਟੀ ਹੈ। ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜਦੋਂ ਮੈਂ ਪ੍ਰਧਾਨ ਬਣਿਆ, ਮੈਨੂੰ ਕਿਹਾ, ਕਹਿੰਦਾ, "ਸੁਖਬੀਰ, ਜ਼ਿੰਦਗੀ ਵਿੱਚ ਜੇ ਤੂੰ ਕਾਮਯਾਬ ਹੋਣਾ ਹੈ, ਕਿਤੇ ਝੂਠਾ ਵਾਅਦਾ ਨਾ ਕਰੀਂ, ਜ਼ਬਾਨ ਦਾ ਪੱਕਾ ਰਹੀਂ, ਕਿਉਂਕਿ ਜਿਹੜਾ ਲੀਡਰ ਜਿਹਦੀ ਜ਼ਬਾਨ ਪੱਕਾ ਹੁੰਦਾ ਹੈ, ਲੋਕੀ ਉਹਦੇ ਤੇ ਵਿਸ਼ਵਾਸ ਕਰਦੇ ਆ।" ਬਾਦਲ ਸਾਹਿਬ ਤੇ ਵਿਸ਼ਵਾਸ ਕਰਦੇ ਸੀ ਲੋਕੀ, ਪੰਜ ਵਾਰ ਮੁੱਖ ਮੰਤਰੀ ਬਣਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜ਼ਬਾਨ ਦੇ ਪੱਕੇ ਹੈ ਤੇ ਆਪਣੀ ਕੌਮ ਖਾਤਰ, ਆਪਣੇ ਸੂਬੇ ਖਾਤਰ ਹਰ ਚੀਜ਼ ਦੀ ਕੁਰਬਾਨੀ ਦੇ ਸਕਦੇ ਹੈ। 16 ਸਾਲ ਜੇਲ੍ਹ 'ਚ ਰਹਿਣਾ ਕੋਈ ਔਖਾ ਨਹੀਂ ਹੈ, ਸੌਖਾ ਨਹੀਂ ਹੈ। ਦੇਖੋ, ਅਕਾਲੀ ਦਲ ਤੁਹਾਡੀ ਫੌਜ ਹੈ ਖਾਲਸਾ ਜੀ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤੀ ਆਪਣੀ ਫੌਜ ਨੂੰ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲ ਕਰਕੇ, ਇਹਨਾਂ ਦੀ ਗੱਲਾਂ 'ਚ ਆ ਕੇ, ਤੇ ਵੱਡਾ ਨੁਕਸਾਨ ਜਿਹੜਾ ਕੀਤਾ, ਤੁਸੀਂ ਕਮਜ਼ੋਰ ਕਰਤਾ ਤੇ ਹੁਣ ਦੂਜੀਆਂ ਪਾਰਟੀਆਂ ਨੇ ਤੁਹਾਡੇ ਤੇ ਵਾਰ ਕਰਨਾ ਸ਼ੁਰੂ ਕਰਤਾ।
ਆਰਐਸਐਸ ਨੇ, ਧਾਮੀ ਸੀ ਬੈਠੇ ਐ, ਤਖਤ ਸ੍ਰੀ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ, ਐਕਟ ਬਦਲ ਕੇ ਉਹਨਾਂ ਨੇ ਆਪਣੇ ਬੰਦੇ ਲਾਤੇ ਹੈ। ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣਾ ਕੌਮ ਦਾ ਮਿਨੀ ਪਾਰਲੀਮੈਂਟ ਹੈ, ਅੰਗਰੇਜ਼ਾਂ ਦੀ ਹਿੰਮਤ ਨਹੀਂ ਹੋਈ, ਆਜ਼ਾਦੀ ਦੇ ਬਾਅਦ ਕਿਸੇ ਸਰਕਾਰ ਦੀ ਹਿੰਮਤ ਨਹੀਂ ਹੋਈ, ਇਹਨਾਂ ਨੇ, ਦਿੱਲੀ ਵਾਲਿਆਂ ਨੇ, ਬੀਜੇਪੀ ਨੇ ਉਹ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਵੀ ਦਾਦੂਵਾਲ ਵਰਗੇ ਆਪਣੇ ਏਜੰਟ ਬਿਠਾਤੇ। ਫਿਰ ਕਦੋਂ ਜਾਗੋ?